ਸਿੱਖ ਧਰਮ ਦੇ ਨੌਵੇਂ ਗੁਰੂ, ਧਰਮ ਦੀ ਚਾਦਰ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਤਿੰਨ ਸੌ ਪੰਜਾਹ ਸਾਲ ਸ਼ਹੀਦੀ ਪੁਰਬ ਨੂੰ ਸਮਰਪਿਤ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਪੂਰਬੀ ਭਾਰਤ ਅਤੇ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਪੱਛਮੀ ਬੰਗਾਲ ਦੇ ਵਰਿਸ਼ਠ ਮੈਂਬਰ ਡਾਕਟਰ ਦਲਜੀਤ ਸਿੰਘ ਜੀ ਦੇ ਸੌਜਨਿਆ ਨਾਲ ਦਿਨਾਂਕ ਪੰਦਰਾਂ ਦਸੰਬਰ ਦੋ ਹਜ਼ਾਰ ਚੌਵੀ ਨੂੰ ਰਾਸ਼ਟਰੀ ਪੱਧਰ ਤੇ ਭਾਰਤਵਰਸ਼ ਦੇ ਪੰਜੀ ਸ਼ਹਿਰਾਂ ਵਿੱਚ ਲਿਖਤੀ ਪ੍ਰੀਖਿਆ ਦਾ ਆਯੋਜਨ ਕੀਤਾ ਗਿਆ। ਇਸ ਪ੍ਰੀਖਿਆ ਵਿੱਚ ਲਗਭਗ ਪੰਜ ਸੌ ਪ੍ਰੀਖਿਆਰਥੀ ਸ਼ਾਮਲ ਹੋਏ। ਇਸ ਪ੍ਰੀਖਿਆ ਦੇ ਪਰਿਣਾਮ ਫਲ ਦੀ ਘੋਸ਼ਣਾ ਦਿਨਾਂਕ ਸੋਲਾਂ ਫਰਵਰੀ ਐਤਵਾਰ ਨੂੰ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਪੱਛਮੀ ਬੰਗਾਲ ਦੇ ਫੇਸਬੁੱਕ ਪੇਜ ਦੇ ਮਾਧਿਅਮ ਨਾਲ ਲਾਈਵ ਕੀਤੀ ਗਈ। ਪ੍ਰਥਮ ਸਥਾਨ ਬੀਬੀ ਗੁਰਸ਼ਰਨ ਕੌਰ, ਰਾਂਚੀ ਨੇ ਅਠਾਸੀ ਅੰਕ ਪ੍ਰਾਪਤ ਕਰਕੇ ਕੀਤਾ। ਸੰਯੁਕਤ ਰੂਪ ਨਾਲ ਦੂਜਾ ਸਥਾਨ ਲਖਨਊ ਦੀ ਬੀਬੀ ਮਨਮੀਤ ਕੌਰ ਨੇ ਛਿਆਸੀ ਅੰਕ, ਲਖਨਊ ਦੀ ਹੀ ਬੀਬੀ ਪ੍ਰਭਜੀਤ ਕੌਰ ਛਿਆਸੀ ਅੰਕ ਅਤੇ ਦੁਰਗਾਪੁਰ ਦੀ ਬੀਬੀ ਗੁਰਜੀਤ ਕੌਰ ਨੇ ਛਿਆਸੀ ਅੰਕ ਪ੍ਰਾਪਤ ਕਰਕੇ ਕੀਤਾ। ਵੀਰ ਪਵਦੀਪ ਸਿੰਘ ਕਟਕ, ਵੀਰ ਸੰਦੀਪ ਸਿੰਘ ਰਾਂਚੀ ਅਤੇ ਬੀਬੀ ਅੰਮ੍ਰਿਤਪ੍ਰੀਤ ਕੌਰ ਚਾਸ ਬੋਕਾਰੋ ਸੰਯੁਕਤ ਰੂਪ ਨਾਲ ਚੁਰਾਸੀ ਅੰਕ ਪ੍ਰਾਪਤ ਕਰਕੇ ਤੀਜੇ ਸਥਾਨ ਤੇ ਰਹੇ। ਇਸ ਤੋਂ ਇਲਾਵਾ ਅੱਸੀ ਜਾਂ ਉਸ ਤੋਂ ਉੱਪਰ ਅੰਕ ਪ੍ਰਾਪਤ ਕਰਨ ਵਾਲੇ ਪੰਦਰਾਂ ਪ੍ਰੀਖਿਆਰਥੀਆਂ ਨੂੰ ਸਾਂਤਵਨਾ ਇਨਾਮ ਦੇਣ ਦੀ ਘੋਸ਼ਣਾ ਕੀਤੀ ਗਈ। ਪ੍ਰਥਮ ਇਨਾਮ ਮਨਫੀ ਤਿੰਨ ਹਜ਼ਾਰ ਇੱਕ ਸੌ ਰੁਪਏ, ਦੂਜਾ ਇਨਾਮ ਮਨਫੀ ਦੋ ਹਜ਼ਾਰ ਇੱਕ ਸੌ ਰੁਪਏ, ਤੀਜਾ ਇਨਾਮ ਮਨਫੀ ਇੱਕ ਹਜ਼ਾਰ ਇੱਕ ਸੌ ਰੁਪਏ, ਸਾਂਤਵਨਾ ਇਨਾਮ ਮਨਫੀ ਪੰਜ ਸੌ ਰੁਪਏ। ਇਹਨਾਂ ਸਭ ਨੂੰ ਪ੍ਰਮਾਣ ਪੱਤਰ ਅਤੇ ਧਾਰਮਿਕ ਪੁਸਤਕਾਂ ਦੇ ਕੇ ਸਨਮਾਨਿਤ ਕੀਤਾ ਜਾਵੇਗਾ। ਹਰੇਕ ਸਥਾਨਕ ਕੇਂਦਰ ਵਿੱਚ ਪ੍ਰਥਮ, ਦੂਜਾ ਅਤੇ ਤੀਜਾ ਸਥਾਨ ਪ੍ਰਾਪਤ ਕਰਨ ਵਾਲੇ ਪ੍ਰੀਖਿਆਰਥੀਆਂ ਨੂੰ ਵੀ ਸਨਮਾਨਿਤ ਕੀਤਾ ਜਾਵੇਗਾ। ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਪੂਰਬੀ ਭਾਰਤ ਦੇ ਸਚਿਵ ਸੱਸਾ ਗੁਰਵਿੰਦਰ ਸਿੰਘ ਜੀ ਨੇ ਦੱਸਿਆ ਕਿ ਅੱਜ ਦੀ ਬੈਠਕ ਵਿੱਚ ਜਿੱਥੇ ਪ੍ਰੀਖਿਆ ਦੇ ਨਤੀਜੇ ਘੋਸ਼ਿਤ ਹੋਏ, ਉੱਥੇ ਹੀ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਦੁਆਰਾ ਭਵਿੱਖ ਵਿੱਚ ਕੀਤੇ ਜਾਣ ਵਾਲੇ ਕਾਰਜਾਂ ਦੀ ਵੀ ਚਰਚਾ ਹੋਈ, ਜਿਸ ਵਿੱਚ ਵਿਸ਼ੇਸ਼ ਰੂਪ ਨਾਲ ਗ੍ਰੀਸ਼ਮਕਾਲੀਨ ਗੁਰਮਤਿ ਸ਼ਿਵਿਰ ਦੇ ਆਯੋਜਨ ਤੇ ਗੱਲਬਾਤ ਹੋਈ। ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਤਿੰਨ ਸੌ ਪੰਜਾਹ ਸਾਲ ਸ਼ਹੀਦੀ ਪੁਰਬ ਨੂੰ ਧਿਆਨ ਵਿੱਚ ਰੱਖਦੇ ਹੋਏ ਸੰਸਥਾ ਦੁਆਰਾ ਕਈ ਪ੍ਰੋਗਰਾਮ ਕਰਨ ਤੇ ਵੀ ਵਿਚਾਰ ਹੋਇਆ। ਇਸ ਮੌਕੇ ਰਾਜ ਸਚਿਵ ਸਰਦਾਰ ਜਸਪਾਲ ਸਿੰਘ, ਸੰਗਠਨਕ ਸਚਿਵ ਸਰਦਾਰ ਰਵਿੰਦਰ ਸਿੰਘ, ਖਜ਼ਾਨਚੀ ਸਰਦਾਰ ਹਰਦੀਪ ਸਿੰਘ, ਕੀਰਤਨ ਇਕਾਈ ਦੇ ਸਚਿਵ ਸਰਦਾਰ ਗੁਰਦੀਪ ਸਿੰਘ, ਸਤਰੀ ਇਕਾਈ ਦੀ ਉਪ ਪ੍ਰਧਾਨ ਬੀਬੀ ਰਵਿੰਦਰ ਕੌਰ, ਸਤਰੀ ਇਕਾਈ ਦੀ ਸਚਿਵ ਬੀਬੀ ਜਸਵੀਰ ਕੌਰ, asansol ਇਕਾਈ ਦੇ ਪ੍ਰਧਾਨ ਸਰਦਾਰ ਗੁਰਮੀਤ ਸਿੰਘ, ਰਾਣੀਗੰਜ ਇਕਾਈ ਦੇ ਪ੍ਰਧਾਨ ਸਰਦਾਰ ਬਲਜੀਤ ਸਿੰਘ, ਸਰਦਾਰ ਰਾਜਪਾਲ ਸਿੰਘ, ਸਰਦਾਰ ਜਗਜੀਤ ਸਿੰਘ ਮੌਜੂਦ ਰਹੇ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। punjabi post ਦੇਖ ਰਹੇ ਸਮੂਹ ਦਰਸ਼ਕਾਂ ਦਾ ਤਹਿ ਦਿਲੋਂ ਧੰਨਵਾਦ ਹੈ। ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਵੱਲੋਂ ਸਮੇਂ-ਸਮੇਂ ਇਲਾਕੇ ਦੇ ਵਿੱਚ ਬਹੁਤ ਸਾਰੇ ਕਾਰਜ ਕੀਤੇ ਜਾਂਦੇ ਹਨ ਤਾਂ ਕਿ ਗੁਰਮਤਿ ਦਾ ਪ੍ਰਚਾਰ ਪ੍ਰਸਾਰਾ ਕੀਤਾ ਜਾ ਸਕੇ, ਗੁਰੂ ਨਾਨਕ ਸਾਹਿਬ ਜੀ ਦੀ ਵਿਚਾਰਧਾਰਾ ਘਰ ਘਰ ਤੱਕ ਪਹੁੰਚਾਈ ਜਾ ਸਕੇ। ਘਰ ਘਰ ਅੰਦਰ ਧਰਮਸਾਲ ਹੋਵੇ ਕੀਰਤਨ ਸਦਾ ਵਸੋਵਾ ਤੋਂ ਪ੍ਰੇਰਣਾ ਲੈ ਕੇ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਸਮੇਂ-ਸਮੇਂ ਗੁਰਮਤਿ ਸਮਰ ਕੈਂਪ, ਗੁਰਮਤਿ ਟ੍ਰੇਨਿੰਗ ਕੈਂਪ, ਗੁਰਮਤਿ ਬਾਲ ਕਿਆਰੀ, ਸਾਖੀ ਲੈਕਚਰ ਮੁਕਾਬਲਾ, ਕੀਰਤਨ ਮੁਕਾਬਲਾ, ਪਾਠ ਮੁਕਾਬਲੇ, ਦਸਤਾਰ ਮੁਕਾਬਲੇ ਅਤੇ ਹੋਰ ਵੀ ਵੱਖ-ਵੱਖ ਤਰੀਕਿਆਂ ਦੇ ਨਾਲ ਪ੍ਰਚਾਰ ਕਰਨ ਦਾ ਯਤਨ ਪੂਰੇ ਬੰਗਾਲ ਅਤੇ ਪੂਰਬੀ ਭਾਰਤ ਦੇ ਵਿੱਚ ਕਰ ਰਹੀ ਹੈ। ਸਾਡੇ ਤਿੰਨ ਸੌ ਸਾਲਾ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪਾਵਨ ਸ਼ਹੀਦੀ ਪੁਰਬ ਨੂੰ ਮੁੱਖ ਰੱਖਦੇ ਹੋਏ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਵੱਲੋਂ ਪੰਦਰਾਂ ਦਸੰਬਰ ਦੋ ਹਜ਼ਾਰ ਚੌਵੀ ਨੂੰ ਇੱਕ ਲਿਖਤ ਪ੍ਰੀਖਿਆ ਪੂਰੇ ਭਾਰਤ ਦੇ ਵਿੱਚ ਜਿੱਥੇ-ਜਿੱਥੇ ਸਾਡੇ ਪ੍ਰਤੀਨਿਧੀ ਨੇ, ਸਾਡੀ ਜਾਣ ਪਛਾਣ ਹੈ, ਸਾਡੀ ਪਹੁੰਚ ਹੈ, ਉੱਥੋਂ ਦੇ ਵੀਰਾਂ ਭੈਣਾਂ ਨੇ ਇਕੱਠੇ ਹੋ ਕੇ ਇੱਕੋ ਦਿਨ ਧਾਰਮਿਕ ਪ੍ਰੀਖਿਆ ਦੇ ਵਿੱਚ ਹਾਜ਼ਰੀ ਭਰੀ ਸੀ, ਜਿਸ ਦਾ ਸਿਲੇਬਸ ਪਹਿਲਾਂ ਪੀ ਡੀ ਐਫ ਫਾਈਲ ਦੇ ਰਾਹੀਂ, ਪੇਪਰ ਦੇ ਰਾਹੀਂ ਪਹੁੰਚਾ ਦਿੱਤਾ ਗਿਆ ਸੀ, ਜਿਸ ਦੇ ਵਿੱਚ ਜਪਜੀ ਸਾਹਿਬ ਜੀ ਦਾ ਪਾਠ, ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਇਤਿਹਾਸ, ਸੁਖਮਨੀ ਸਾਹਿਬ ਜੀ, ਆਸਾ ਦੀ ਵਾਰ ਦੇ ਉੱਤੇ ਕੁਐਸਚਨ ਲਿਖ ਕੇ ਉਹਦੇ ਆਨਸਰ ਵੀ ਨਾਲ ਸੈਂਪਲ ਪੇਪਰ 'ਤੇ ਦਿੱਤੇ ਗਏ ਸਨ। ਅਤੇ ਪੰਦਰਾਂ ਦਸੰਬਰ ਨੂੰ ਤਕਰੀਬਨ ਤਕਰੀਬਨ ਪੰਜ ਸੌ ਤੋਂ ਉੱਤੇ ਪ੍ਰੀਖਿਆਰਥੀਆਂ ਨੇ ਹਿੱਸਾ ਲਿਆ, ਜਿਸ ਦੇ ਵਿੱਚ ਉੜੀਸਾ ਤੋਂ ਕਟਕ, ਉਸ ਤੋਂ ਬਾਅਦ ਰੌਰਕਿਲਾ ਜਾਂ ਛੱਤੀਸਗੜ੍ਹ ਤੋਂ ਰਾਏਪੁਰ, ਭਿਲਈ, ਬਿਲਾਸਪੁਰ ਜਾਂ ਹੋਰ ਬਹੁਤ ਸਾਰੇ ਇਲਾਕਿਆਂ ਤੋਂ ਪ੍ਰੀਖਿਆਰਥੀਆਂ ਨੇ ਪਾਰਟੀਸਪੇਟ ਕੀਤਾ। ਰਾਂਚੀ, ਰਾਮਗੜ੍ਹ, ਧਨਬਾਦ, ਬੋਕਾਰੋ, ਬੰਗਾਲ ਦੇ ਵਿੱਚ ਵੀ ਬਹੁਤ ਸਾਰੇ ਸ਼ਹਿਰਾਂ ਦੇ ਵਿੱਚ ਜਿੱਥੇ ਜਿੱਥੇ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਦੀ ਯੂਨਿਟ ਕੰਮ ਕਰ ਰਹੀ ਹੈ, ਉੱਥੋਂ ਦੇ ਵੀਰਾਂ ਭੈਣਾਂ ਨੇ ਅਣਥੱਕ ਮਿਹਨਤ ਦੇ ਨਾਲ, ਡਾਕਟਰ ਦਲਜੀਤ ਸਿੰਘ ਜੀ ਨੇ ਜੋ ਮਿਹਨਤ ਕੀਤੀ ਸੀ, ਜੋ ਸੁਪਨਾ ਲਿਆ ਸੀ, ਉਹ ਸੁਪਨਿਆਂ ਨੂੰ ਸਾਕਾਰ ਕਰਦੇ ਹੋਏ ਇਹ ਇਮਤਿਹਾਨ ਦੇ ਵਿੱਚ ਪਾਰਟੀਸਪੇਟ ਕੀਤਾ। ਅਤੇ ਅੱਜ ਉਹ ਘੜੀ ਆ ਚੁੱਕੀ ਹੈ ਜਿਸ ਘੜੀ ਦੇ ਵਿੱਚ ਅਸੀਂ ਫੇਸਬੁੱਕ ਪੇਜ ਦੇ ਰਾਹੀਂ ਲੋਕਾਂ ਨੂੰ ਰਿਜ਼ਲਟ ਦੱਸੇ ਹਨ। ਅਤੇ ਅੱਜ ਸਾਡੇ ਇਲਾਕੇ ਵਿੱਚ ਬਹੁਤ ਸੋਹਣਾ ਕਾਰਜ ਕਰ ਰਹੀ punjabi post, ਜੋ ਕਿ ਪੰਜਾਬੀ ਦੀ ਆਵਾਜ਼ ਹੈ, ਸਿੱਖਾਂ ਦੀ ਆਵਾਜ਼ ਹੈ, ਸਾਡੀ ਪ੍ਰਤੀਨਿਧਤਾ ਕਰਦੇ ਹੋਏ ਸਾਡੇ ਵੀਰ ਮੋਹਨ ਸਿੰਘ ਜੀ ਘਰ ਘਰ ਤੱਕ ਪ੍ਰਚਾਰ ਕਰ ਰਹੇ ਹਨ, ਹੋਕਾ ਦੇ ਰਹੇ ਹਨ, ਘਰ ਘਰ ਤੱਕ ਸੰਦੇਸ਼ ਪਹੁੰਚਾ ਰਹੇ ਹਨ। ਅਤੇ ਆਪ ਜੀ ਦੇ ਰਾਹੀਂ ਅੱਜ ਅਸੀਂ ਰਿਜ਼ਲਟ ਜਿਹੜਾ ਉਹ ਲੋਕਾਂ ਦੇ ਸਾਹਮਣੇ ਪੇਸ਼ ਕਰ ਰਹੇ ਹਾਂ। ਮੈਂ ਖਾਸ ਤੌਰ 'ਤੇ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਬੰਗਾਲ ਪੂਰਬੀ ਭਾਰਤ ਦੀ ਪੂਰੀ ਟੀਮ ਅਤੇ ਡਾਕਟਰ ਦਲਜੀਤ ਸਿੰਘ ਜੀ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਅਣਥੱਕ ਪ੍ਰਯਾਸ ਦੇ ਨਾਲ ਪੇਪਰ ਤਿਆਰ ਕੀਤੇ, ਘਰ ਘਰ ਤੱਕ ਇਹ ਕੁਐਸਚਨ ਪੇਪਰ ਭੇਜੇ ਅਤੇ ਨਾਲ ਚੈੱਕ ਕਰਕੇ ਅੱਜ ਰਿਜ਼ਲਟ ਦੀ ਘੋਸ਼ਣਾ ਆਪਾਂ ਕਰ ਰਹੇ ਹਾਂ। ਤੀਜਾ ਸਥਾਨ ਜਿਹੜਾ ਉਹ ਬੀਬੀ ਅੰਮ੍ਰਿਤਪ੍ਰੀਤ ਕੌਰ ਸੁਪਤਨੀ ਸਰਦਾਰ ਹਰਪਾਲ ਸਿੰਘ ਚਾਸ ਚੁਰਾਸੀ ਅੰਕ ਲੈ ਕੇ ਪ੍ਰਾਪਤ ਕੀਤਾ, ਜਿਨ੍ਹਾਂ ਨੂੰ ਆਪਾਂ ਗਿਆਰਾਂ ਸੌ ਰੁਪਏ ਵਜੋਂ ਇਨਾਮ ਅਤੇ ਨਾਲ ਦੇ ਨਾਲ ਲਿਟਰੇਚਰ ਵੀ ਭੇਜਾਂਗੇ। ਮਨਦੀਪ ਸਿੰਘ ਸਪੁੱਤਰ ਸਰਦਾਰ ਇੰਦਰਪਾਲ ਸਿੰਘ ਰਾਂਚੀ, ਇਹਨਾਂ ਨੇ ਵੀ ਚੁਰਾਸੀ ਅੰਕ ਲੈ ਕੇ ਤੀਸਰਾ ਸਥਾਨ ਪ੍ਰਾਪਤ ਕੀਤਾ ਹੈ ਤੇ ਤੀਸਰਾ ਸਥਾਨ ਪਵਦੀਪ ਸਿੰਘ ਸਪੁੱਤਰ ਬੀਬੀ ਦਵਿੰਦਰ ਕੌਰ ਕਟਕ ਨੇ ਵੀ ਪ੍ਰਾਪਤ ਕੀਤਾ ਹੈ। ਤਿੰਨ ਥਰਡ ਨੇ। ਪਹਿਲਾਂ ਫੈਸਲਾ ਕੀਤਾ ਸੀ ਕਿ ਇੱਕ ਫਸਟ, ਇੱਕ ਸੈਕੰਡ, ਥਰਡ ਹੋਏਗਾ, ਪਰ ਰਿਜ਼ਲਟ ਦੇਖਦੇ ਹੋਏ, ਲੋਕਾਂ ਦਾ ਉਤਸ਼ਾਹ ਦੇਖਦੇ ਹੋਏ, ਨੰਬਰ ਦੇਖਦੇ ਹੋਏ ਸਾਨੂੰ ਇਹ ਫੈਸਲਾ ਬਦਲਣਾ ਪਿਆ ਤੇ ਤਿੰਨ ਵੀਰਾਂ ਭੈਣਾਂ ਨੇ ਸੈਕੰਡ ਪੋਜੀਸ਼ਨ ਹਾਸਲ ਕੀਤੀ ਹੈ, ਜਿਸ ਦੇ ਵਿੱਚ ਬੀਬੀ ਗੁਰਜੀਤ ਕੌਰ ਸੁਪਤਨੀ ਸਰਦਾਰ ਹਰਦੀਪ ਸਿੰਘ ਦੁਰਗਾਪੁਰ, ਬੀਬੀ ਪ੍ਰਭਜੀਤ ਕੌਰ ਸੁਪਤਨੀ ਸਰਦਾਰ ਮਨਜੀਤ ਸਿੰਘ ਜੀ ਲਖਨਊ, ਬੀਬੀ ਮਨਮੀਤ ਕੌਰ ਸੁਪਤਨੀ ਸਰਦਾਰ ਚਰਨਜੀਤ ਸਿੰਘ ਜੀ ਲਖਨਊ। ਇਹ ਸੈਕੰਡ ਤਿੰਨੋਂ ਭੈਣਾਂ ਨੇ ਤੇ ਫਸਟ ਹੈ ਰਾਂਚੀ ਤੋਂ ਸਰਦਾਰ ਗੁਰਮੀਤ ਸਿੰਘ ਜੀ ਦੀ ਸੁਪਤਨੀ ਬੀਬੀ ਗੁਰਸ਼ਰਨ ਕੌਰ। ਇਹ ਸਾਰਿਆਂ ਨੂੰ ਤਹਿ ਦਿਲੋਂ ਧੰਨਵਾਦ ਹੈ, ਵਧਾਈ ਹੈ ਕਿ ਤੁਸੀਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਫਲਸਫੇ ਨਾਲ ਜੁੜ ਕੇ, ਤੁਸੀਂ ਸਟੱਡੀ ਕਰਕੇ, ਬਹੁਤ ਸੋਹਣੇ ਆਨਸਰ ਦੇ ਕੇ ਤੁਸੀਂ ਮਾਣ ਪ੍ਰਾਪਤ ਕੀਤਾ। ਸਤਿਗੁਰੂ ਜੀ ਤੁਹਾਨੂੰ ਸਦੈਵ ਚੜ੍ਹਦੀ ਕਲਾ ਬਖਸ਼ਣ ਅਤੇ ਪੰਦਰਾਂ ਵੀਰਾਂ ਭੈਣਾਂ ਨੂੰ ਅਸੀਂ ਧਰਵਾਸੇ ਵਜੋਂ ਇਨਾਮ ਦੇ ਰਹੇ ਹਾਂ ਤੇ ਪੂਰੇ ਇਲਾਕੇ ਵਾਈਜ਼ ਜਿੱਥੇ ਜਿੱਥੇ ਵਿਦਿਆਰਥੀ ਬੈਠੇ ਸੀ, ਚੀਨਾਕੋੜੀ, ਦੁਰਗਾਪੁਰ, ਰਾਣੀਗੰਜ, asansol, ਕੁਮਾਰਡੁਬੀ, ਬਰਦਵਾਨ, ਕਟਕ, ਰਾਂਚੀ, ਬੋਕਾਰੋ, ਜਿੱਥੇ ਵੀ ਪਾਰਟੀਸਪੇਟ ਨੇ ਹਿੱਸਾ ਲਿਆ, ਉੱਥੋਂ ਦੇ ਲੋਕਲ ਪ੍ਰਤੀਨਿਧੀਆਂ ਦੁਆਰਾ ਫਸਟ, ਸੈਕੰਡ, ਥਰਡ ਇਨਾਮ ਵੀ ਉੱਥੇ ਦਿੱਤੇ ਜਾਣਗੇ। ਤੇ punjabi post ਦੇਖ ਰਹੇ ਸਮੂਹ ਦਰਸ਼ਕਾਂ ਦਾ ਫਿਰ ਇੱਕ ਵਾਰ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
आपके सपनों के घर को और सुंदर बनाने के लिए यूनिक डेकोर और यूनिक सैनिटेशन लेकर आया है एक कंप्लीट बाथरूम डेस्टिनेशन शोरूम। एक से एक डिजाइन और टिकाऊ सामान, नल, पाइप, कंप्लीट बाथरूम सेट किफायती दामों में। जैकवार, एस्को, प्राजो, आर्टिस के ब्रांड उपलब्ध हैं। हमारा पता unique decors, Parvati shopping arcade, shop number four and forty four, G T road, Ashram Mod, Asansol. दूसरा पता unique sanitation, eighty two N S road, Asansol. संपर्क number nine four three four zero four two four seven six zero three four one two three double zero zero six two.